ਅਸੀਂ 25 ਤਰੀਕ ਤੱਕ ਵੇਟ ਕੀਤੀ ਆ, ਪਰ ਇਹਨਾਂ ਨੇ ਕੋਈ ਪੇਪਰ ਪੋਸਟਪੋਨ ਨਹੀਂ ਕੀਤਾ, ਕੁਛ ਨਹੀਂ ਕੀਤਾ।
ਨਹੀਂ ਪਤਾ ਲੱਗਿਆ ਉਹਦੇ ਡੀਏਵੀ ਸਕੂਲ 'ਚ ਕਿਤੇ ਪੇਪਰ।
ਆਹ ਯੂਨੀਵਰਸਿਟੀਆਂ 'ਚ ਵੀ ਉੱਠਦੇ ਨੇ, ਉਹ ਵੀ ਉਹਨਾਂ ਨੂੰ ਰੜਕਦੇ ਨੇ ਕਿ ਬੱਚੇ ਸਾਨੂੰ ਸਵਾਲ ਕਿਉਂ ਕਰਦੇ। ਤੇ ਜਿਹੜਾ ਸ਼ਬਦ ਕਹਿ ਕੇ ਤੁਸੀਂ ਵਾਪਸ ਲਿਆ ਕਿ ਫਿਲਹਾਲ ਸ਼ਗੂਫਾ ਨਹੀਂਗਾ, ਉਹ ਸਾਜ਼ਿਸ਼ ਹੈ।
ਜਿਹੜਾ ਨਵਾਂ ਸ਼ਗੂਫਾ ਕੱਢਿਆ,
ਸਾਡੇ ਨਾਲ ਸਿੱਧੀ ਗੱਲ ਕਰਨ ਵੀ ਜੇ ਅਸੀਂ ਇਹਨਾਂ ਨਾਲ ਸਿੱਧੇ ਹਾਂ ਤਾਂ ਸਾਡੇ ਨਾਲ ਸਿੱਧੇ ਰਹਿਣ।
ਫਿਰ ਤੁਸੀਂ ਅਗਲਾ ਐਕਸ਼ਨ ਕੀ ਕਰੋਗੇ?
ਤੇ ਹੁਣ ਤੁਸੀਂ ਕੀ ਕਹਿ ਰਹੇ ਹੋ ਜੀ? ਫਿਲਹਾਲ ਅਸੀਂ ਉਹਨੂੰ ਨਹੀਂ ਲਿਆ ਰਹੇ। ਫਿਲਹਾਲ ਦਾ ਮੈਨੂੰ ਅਰਥ ਸਮਝਾ ਦਿਓ ਜੀ। ਫਿਲਹਾਲ ਦਾ ਮਤਲਬ ਹੁੰਦਾ ਕਿ ਹਲੇ ਰੋਕ ਲਿਆ, ਜਦੋਂ ਜੀ ਕਰੂਗਾ ਲਿਆਵਾਂਗੇ। ਉਹੀ ਧੋਖਾ ਇਹਨਾਂ ਬੱਚਿਆਂ ਨਾਲ ਕਰ ਰਹੇ ਸੀ।
ਸਾਡੀ ਗਵਰਨਰ ਆਫਿਸ ਦੀ ਕਾਲ ਹੋਊਗੀ ਵੀ ਉਹ ਉਸ ਤੋਂ ਵੀ ਵੱਡੀ ਕਰਾਂਗੇ।
ਮਾਰਚ ਕਰੋਗੇ?
ਜੇ ਇਹ ਸਾਡੇ ਨਾਲ ਐਂ ਕਰਨਗੇ ਫਿਰ।
ਸੋ ਇਹ ਉਹ ਕੁੰਜੀਆਂ ਨੇ Punjab ਦੇ ਸਿਸਟਮ ਦੇ ਦਰਵਾਜ਼ੇ ਖੋਲ੍ਹਣੇ ਆ, ਇਹ ਉਹ ਚਾਬੀਆਂ ਨੇ। ਪਾਲੀ ਬੈਠੀਆਂ ਸਿਆਸੀ ਜਮਾਤ ਨੂੰ ਲੜਨੀ ਚਾਹੀਦੀ, ਉਹ ਲੜਾਈ ਵਿਦਿਆਰਥੀ ਲੜ ਰਹੇ ਨੇ ਕਿ ਜੀ ਇੱਥੋਂ ਦੇ ਵਾਸੀਆਂ ਦੇ ਹਿਸਾਬ ਨਾਲ ਅਸੀਂ ਫੈਸਲਾ ਲਵਾਂਗੇ। ਹੁਣ ਇਹ ਗਿਣਾਉਣਾ ਇਹ ਚਾਹੁੰਦੇ ਨੇ ਕਿ ਚੰਡੀਗੜ੍ਹ ਦੇ ਵਿੱਚ ਪੰਜਾਬੀ ਤਾਂ 20% ਨੇ, ਜੇ ਤੁਸੀਂ 80% ਨੂੰ ਵੱਖਰੇ ਗਿਣ ਕੇ ਸਾਨੂੰ 20% ਗਿਣਨਾ ਹੈ, ਇਸ ਆਧਾਰ ਤੇ ਚੰਡੀਗੜ੍ਹ ਖੋਹਣੀ ਹੈ, ਤਾਂ ਮੈਨੂੰ ਇੰਨਾ ਦੱਸ ਦਿਓ, ਮੁੰਬਈ ਦੇ ਵਿੱਚ ਹਿੰਦੀ ਨੂੰ ਤੀਜੀ ਭਾਸ਼ਾ ਵਜੋਂ ਲਾਗੂ ਕਰਨਾ ਚਾਹੁੰਦੇ ਸੀ, ਉਹਨਾਂ ਨੇ ਭਜਾ ਤੇ, ਇਹਨਾਂ ਦੀ ਸਰਕਾਰ ਹੈ, ਉਹਨਾਂ ਨੇ ਭਜਾ ਤੇ। ਹੁਣ ਉਹਨਾਂ ਨੂੰ ਐਲਾਨੋਗੇ ਜੀ ਖਾਲਿਸਤਾਨੀ, ਉਹਨਾਂ ਨੂੰ ਐਲਾਨੋਗੇ ਚੀਨੀ ਪਾਕਿਸਤਾਨੀ?
ਉਹ ਤਾਂ ਥੱਪੜ ਵੀ ਮਾਰਦੇ ਆ, ਕੁੱਟਦੇ।
ਮੁੰਬਈ ਦੇ ਵਿੱਚ ਮਰਾਠਿਆਂ ਦੀ ਗਿਣਤੀ 22-23% ਹੈ ਸਰ, ਉਹਨੂੰ ਐਲਾਨ ਦਿਓ ਨਾ ਡਿਊਟੀ। ਫਿਰ ਅਸੀਂ ਬਾਰਡਰ ਸਟੇਟ ਵੀ ਹਾਂ।
ਇਹ ਪੰਜਾਬੀਆਂ ਦੀ ਭਲਮਾਨਸੀ ਆ, ਫਿਰ ਉਹ ਤਾਂ ਫਿਰ ਛਿੱਤਰ ਲਾਹ ਲੈਂਦੇ ਆ। ਅਕਸਰ ਅਸੀਂ ਇੱਕ ਕਹਾਵਤ ਕਹਾਣੀ ਸੁਣਦੇ ਆਉਂਦੇ ਆ ਕਿ ਜਦੋਂ ਜੰਗਲ ਨੂੰ ਅੱਗ ਲੱਗੀ ਸੀ ਤਾਂ ਚਿੜੀਆਂ ਵੀ ਚੁੰਝ 'ਚ ਪਾਣੀ ਲੈ ਕੇ ਜਾ ਰਹੀਆਂ ਸਨ। ਤਾਂ ਕਿਸੇ ਨੇ ਕਿਹਾ ਕਿ ਚਿੜੀ ਦੀ ਚੁੰਝ ਦੇ ਪਾਣੀ ਨਾਲ ਕੀ ਜੰਗਲ ਦੀ ਅੱਗ ਬੁੱਝ ਜੂਗੀ? ਪਰ ਉਹ ਚਿੜੀ ਦਾ ਜਵਾਬ ਸੀ ਕਿ ਮੈਨੂੰ ਇਤਿਹਾਸ ਦੇ ਵਿੱਚ ਇਹ ਤਾਂ ਲੋਕੀ ਕਹਿਣਗੇ ਵੀ ਇਹ ਚੁੱਪ ਕਰਕੇ ਤਾਂ ਨਾ ਬੈਠ ਰਹੀ ਸੀ। ਉਹ ਚਿੜੀਆਂ ਤੇ ਇਹ ਚਿੜੀਆਂ, ਇਹ ਚਿੜੀਆਂ ਨਹੀਂ, ਅੱਜ ਇਹ ਬਾਜ ਬਣ ਚੁੱਕੀਆਂ ਨੇ, ਜਿਹੜੀਆਂ ਆਪਣੀ ਹੋਂਦ ਦੀ ਲੜਾਈ ਲੜ ਰਹੀਆਂ ਨੇ, ਜਿਹੜੀ ਆਪਣੇ ਵਿਰਾਸਤ ਦੀ ਲੜਾਈ ਲੜ ਰਹੀਆਂ ਨੇ, ਆਪਣੇ ਭਵਿੱਖ ਦੀ ਲੜਾਈ ਲੜ ਰਹੀਆਂ ਨੇ। ਇੱਕ ਬੇਟੀ ਸਾਡੇ ਨਾਲ ਆ, ਜਿਨ੍ਹਾਂ ਨੇ ਆਪਣਾ ਸਾਰਾ ਹੀ ਜਿੰਨਾ ਵੀ ਵਿੱਤ ਲੱਗ ਸਕਦਾ ਸੀ ਇਸ ਯੂਨੀਵਰਸਿਟੀ ਦੀ ਹੋਂਦ ਨੂੰ ਬਚਾਉਣ ਤੇ ਲਾਇਆ। ਆ ਬੇਟਾ, ਕਦੋਂ ਸੰਘਰਸ਼ ਸ਼ੁਰੂ ਹੁੰਦਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਸੈਨੇਟ ਚੋਣਾਂ ਦਾ ਇਹਨਾਂ ਨੇ ਕਿਹਾ ਵੀ 31 ਮੈਂਬਰੀ ਸੈਨੇਟ ਚੋਣਾਂ ਕਰਤੀਆਂ ਸੀ, ਉਦੋਂ ਤੋਂ ਹੀ ਸਾਡਾ ਸੰਘਰਸ਼ ਸ਼ੁਰੂ ਹੋ ਗਿਆ ਸੀਗਾ। ਅਤੇ ਉਦੋਂ ਬਾਅਦ 7 ਤਰੀਕ ਨੂੰ ਜਦੋਂ ਇਹਨਾਂ ਨੇ ਅਸੀਂ ਮੀਟਿੰਗ ਕੀਤੀ ਸੀਗੀ ਸਾਰੇ ਜਥੇਬੰਦੀਆਂ ਨਾਲ, ਤਾਂ ਇਹਨਾਂ ਨੇ ਵਰਬਲੀ ਕਹਿ ਤਾ ਸੀਗਾ ਵੀ ਅਸੀਂ 91 ਮੈਂਬਰੀ ਚੋਣਾਂ ਕਰ ਦਾਂਗੇ। ਤਾਂ ਉਦੋਂ ਬਾਅਦ ਇਹਨਾਂ ਨੇ ਲਿਖਤੀ ਰੂਪ 'ਚ ਕੁਛ ਨਹੀਂ ਦਿੱਤਾ ਸੀਗਾ। ਤਾਂ ਅਸੀਂ ਇਹ ਸੰਘਰਸ਼ ਇਸ ਕਰਕੇ ਲੜ ਰਹੇ ਹਾਂ ਕਿਉਂਕਿ ਪਹਿਲਾਂ ਵੀ ਇਹ ਮਿੱਠੀਆਂ ਚਾਲਾਂ ਖੇਡਦੇ ਆਏ ਆ, ਮਿੱਠੀਆਂ ਗੋਲੀਆਂ ਦਿੰਦੇ ਆਏ ਆ ਵੀ ਅਸੀਂ ਇਹ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ। ਇਹ ਆਪਦੀ ਜ਼ੁਬਾਨ ਦੇ ਪੱਕੇ ਆ, ਜਿਵੇਂ ਇਹਨਾਂ ਨੇ ਕੱਲ੍ਹ ਵੀ ਵਿਖਾਤਾ ਸਾਨੂੰ, ਪੱਕੇ ਨਹੀਂ ਹੈਗੇ ਜ਼ੁਬਾਨ ਦੇ ਵੀ, ਕੱਚੇ ਹੀ ਆ।
ਤੇ ਇਸ ਕਰਕੇ ਅਸੀਂ ਇਸ ਸੰਘਰਸ਼ 'ਤੇ ਇਸ ਕਰਕੇ ਬੈਠੇ ਹੋਏ ਹਾਂ ਸਾਰੇ ਜਾਣੇ ਵੀ ਜਦੋਂ ਤੱਕ ਸਾਨੂੰ ਚੋਣਾਂ ਦਾ ਨੋਟੀਫਿਕੇਸ਼ਨ ਲਿਖਤੀ ਰੂਪ 'ਚ ਨਹੀਂ ਆਉਂਦਾ, ਉਦੋਂ ਤੱਕ ਅਸੀਂ ਇਹ ਸੰਘਰਸ਼ ਇੱਦਾਂ ਹੀ ਲੜਦੇ ਰਵਾਂਗੇ।
ਇਹਨਾਂ ਵਰਬਲੀ ਨੋਟੀਫਿਕੇਸ਼ਨ ਦਿੱਤਾ, ਕੋਈ ਉਹਦਾ ਸਬੂਤ, ਕੋਈ ਕਾਪੀ ਆਈ ਤੁਹਾਡੇ ਕੋਲ ਅਜੇ ਤੱਕ?
ਹਾਂਜੀ, ਬਸ ਉਹੀ ਨੋਟੀਫਿਕੇਸ਼ਨ ਕੱਢਤਾ ਸੀਗਾ। ਚੋਣਾਂ ਨਹੀਂ ਰੱਖੀਆਂ ਇਹਨਾਂ ਨੇ, ਕੋਈ ਤਰੀਕ ਨਹੀਂ ਪੱਕੀ ਕੀਤੀ ਵੀ ਕਦੋਂ ਚੋਣਾਂ ਹੋਣਗੀਆਂ। ਵੀ ਅਸੀਂ ਇਹਨਾਂ ਤੋਂ ਇਹੀ ਮੰਗ ਕਰ ਰਹੇ ਹਾਂ ਵੀ ਜਦੋਂ ਤੱਕ ਸਾਨੂੰ ਲਿਖਤੀ ਰੂਪ 'ਚ ਨਹੀਂ ਦੱਸਦੇ ਵੀ ਚੋਣਾਂ ਕਦੋਂ ਹੋਣਗੀਆਂ, ਉਦੋਂ ਤੱਕ ਅਸੀਂ ਇੱਥੇ ਹੀ ਬੈਠੇ ਹਾਂ।
ਵੈਸੇ ਤਾਂ ਤੁਹਾਡੀਆਂ ਦੋ ਮੰਗਾਂ ਨੇ ਨਾ ਖਾਸ ਤੌਰ ਤੇ?
ਦੋ ਮੰਗਾਂ ਵੀ ਹੈਗੀਆਂ, ਸਹੀ ਗੱਲ ਹੈ ਜੀ, ਪਰ ਪਹਿਲੀ ਮੰਗ ਤਾਂ ਸਾਡੀ ਇਹੀ ਹੈ ਵੀ ਸੈਨੇਟ ਚੋਣਾਂ ਦੀ। ਉਸ ਤੋਂ ਬਾਅਦ ਅਸੀਂ ਅਗਲੀ ਮੰਗ ਵੀ ਰੱਖਾਂਗੇ, ਜ਼ਰੂਰ ਰੱਖਾਂਗੇ। Punjab University Punjab ਦੀ ਹੋਈ ਹੈ।
ਅੱਜ ਜਿਹੜਾ ਇਹ ਸੱਦਾ ਦਿੱਤਾ ਸੀ ਫੇਰ ਤੁਸੀਂ ਪੂਰੇ Punjab ਦੇ ਵਿੱਚ, ਇਹ ਕਿਸ ਸੰਦਰਭ ਦੇ ਵਿੱਚ?
ਇਹ ਸੱਦਾ ਇਸ ਕਰਕੇ ਸੀਗਾ ਜੀ, ਦੇਖੋ ਇਹਨਾਂ ਨੇ 25 ਤਰੀਕ ਨੂੰ ਕਿਹਾ ਸੀਗਾ ਵੀ 25 ਤਰੀਕ ਨੂੰ ਅਸੀਂ ਤੁਹਾਨੂੰ ਕੁਛ ਨਾ ਕੁਛ ਜਵਾਬ ਦੇਵਾਂਗੇ। ਅਸੀਂ 25 ਤਰੀਕ ਤੱਕ ਵੇਟ ਕੀਤੀ ਆ ਵੀ ਕੋਈ ਸਾਨੂੰ ਜਵਾਬ ਆਊਗਾ ਸੈਨੇਟ ਚੋਣਾਂ ਦਾ, ਪਰ 25 ਤਰੀਕ ਕੱਲ੍ਹ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀਗਾ, ਤਾਂ ਅਸੀਂ ਸਾਰਿਆਂ ਨੇ ਇਹੀ ਉਮੀਦ ਲਾਈ ਹੋਈ ਸੀ ਵੀ ਜ਼ਰੂਰ ਕੁਛ ਨਾ ਕੁਛ ਦੱਸਣਗੇ ਸਾਨੂੰ, ਪਰ ਇਹਨਾਂ ਨੇ ਕੁਛ ਨਹੀਂ ਦੱਸਿਆ, ਕੋਈ ਕੁਛ ਨਹੀਂ। ਉਸ ਤੋਂ ਬਾਅਦ ਮੀਟਿੰਗ ਵੀ ਹੋਈ, ਤਾਂ ਉਹ ਤੋਂ ਬਾਅਦ ਇਹਨਾਂ ਦੇ ਵੀ ਹੱਥ ਖੜ੍ਹੇ ਹੋਏ ਆ, ਮੈਨੂੰ ਤਾਂ ਹੀ ਲੱਗਦਾ ਵੀ ਸੈਂਟਰ ਸਰਕਾਰ ਵੱਲੋਂ ਵੀ। ਹੁਣ ਉਹ ਤੋਂ ਬਾਅਦ ਵੀ ਇਹਨਾਂ ਦੀ ਜਿਹੜੀ ਗੱਲਬਾਤ ਹੋਈ ਹੈ ਵੀ 26 ਤਰੀਕ ਅਸੀਂ ਇਹ ਕਿਹਾ ਸੀ ਵੀ ਅਸੀਂ ਯੂਨੀਵਰਸਿਟੀ ਬੰਦ ਰੱਖਾਂਗੇ ਤੇ ਪੇਪਰ ਨਹੀਂ ਹੋਣ ਦੇਵਾਂਗੇ ਇੱਥੇ। ਤਾਂ ਉਦੋਂ ਬਾਅਦ ਇਹਨਾਂ ਨੇ ਇਹ ਗੱਲ ਕਹੀ ਵੀ ਚਲੋ ਠੀਕ ਆ, ਅਸੀਂ ਪੇਪਰ ਪੋਸਟਪੋਨ ਕਰ ਦਾਂਗੇ। ਅਸੀਂ ਸ਼ਾਮ ਤੱਕ 5 ਵਜੇ ਤੱਕ ਵੇਟ ਕੀਤਾ, ਉਦੋਂ ਬਾਅਦ ਵੀ ਵੇਟ ਕੀਤਾ, ਪਰ ਇਹਨਾਂ ਨੇ ਕੋਈ ਪੇਪਰ ਪੋਸਟਪੋਨ ਨਹੀਂ ਕੀਤਾ, ਕੁਛ ਨਹੀਂ ਕੀਤਾ।
ਨਹੀਂ ਪਤਾ ਲੱਗਿਆ ਉਹਦੇ ਡੀਏਵੀ ਸਕੂਲ 'ਚ ਕਿਤੇ ਪੇਪਰ ਹੋ ਰਹੇ?
ਹਾਂਜੀ, ਇਹਨਾਂ ਨੇ ਸੈਂਟਰ ਬਣਾਤਾ ਸੀਗਾ ਉੱਥੇ। ਤਾਂ ਉਦੋਂ ਬਾਅਦ ਅਸੀਂ ਸਾਰਿਆਂ ਨੇ ਇੱਥੋਂ ਮਾਰਚ ਸ਼ੁਰੂ ਕੀਤਾ, ਤਾਂ ਅਸੀਂ 2 ਨੰਬਰ ਗੇਟ ਬੰਦ ਕਰਤਾ ਸੀਗਾ। ਅਸੀਂ ਇਹੀ ਮੰਗ ਰੱਖੀ ਸੀ ਅਥਾਰਟੀ ਤੋਂ Punjab University ਦੀ ਕਿ ਤੁਸੀਂ ਪੇਪਰ ਨੂੰ ਪੋਸਟਪੋਨ ਕਰੋ, ਵੀ ਸਾਡੇ ਨਾਲ ਜਿਹੜੀਆਂ ਇਹ ਇੱਕ ਮਿੱਠੀਆਂ ਜਿਹੀਆਂ ਬਸ ਜਿਵੇਂ ਗੋਲੀਆਂ ਦੇ ਕੇ ਜਵਾਕ ਨੂੰ ਲਾਰਾ ਲਾਉਣ ਵਾਲੀ ਗੱਲ ਆ, ਵੀ ਉੱਦਾਂ ਕਰਦੇ ਪਏ ਆ, ਵੀ ਅਸੀਂ ਇਹਨਾਂ ਚਾਲਾਂ ਜਿਹੀਆਂ 'ਤੇ ਇਹਨਾਂ ਦੇ ਅਸੀਂ ਨਹੀਂ ਰਹਿਣਾ ਚਾਹੁੰਦੇ, ਵੀ ਜਿਹੜੇ ਦੋਗਲਾਪਨ ਸਾਨੂੰ ਵਿਖਾਉਂਦੇ ਪਏ ਆ, ਭਲਾ ਪੀਯੂ ਪ੍ਰਸ਼ਾਸਨ ਆ, ਭਲਾ ਸੈਂਟਰ ਗੌਰਮੈਂਟ ਆ, ਬਸ ਬੀਜੇਪੀ ਆਰਐਸਐਸ ਦੇ ਬਣੇ ਹੋਏ ਆ, ਵੀ ਸਾਨੂੰ ਇਹ ਚੀਜ਼ਾਂ ਨਹੀਂ ਹੈਗੀਆਂ ਪਸੰਦ, ਵੀ ਸਾਡੇ ਨਾਲ ਸਿੱਧੀ ਗੱਲ ਕਰਨ, ਵੀ ਜੇ ਅਸੀਂ ਇਹਨਾਂ ਨਾਲ ਸਿੱਧੇ ਹਾਂ ਤਾਂ ਸਾਡੇ ਨਾਲ ਸਿੱਧੇ ਰਹਿਣ।
ਤੁਹਾਡੀ ਕਿਸੇ ਨੁਮਾਇੰਦਾ ਜਿਹੜੀ ਹੈਗਾ ਵਫਦ ਆ, ਉਹਦੇ ਨਾਲ ਡੀਨ ਨੇ ਜਾਂ ਤੁਹਾਡੇ ਵੀਸੀ ਨੇ ਅੱਜ ਤੱਕ ਗੱਲਬਾਤ ਕੀਤੀ, ਕੋਈ ਮੀਟਿੰਗ ਕੀਤੀ?
ਮੀਟਿੰਗ ਤਾਂ ਦੇਖੋ ਹੁੰਦੀ ਹੈ ਜੀ, ਮੀਟਿੰਗ 'ਚ ਕੁਛ ਵੀ ਜੋ ਸਾਨੂੰ ਦੱਸਿਆ ਜਾਂਦਾ, ਜੋ ਕਿਹਾ ਜਾਂਦਾ ਵੀ ਉਹ ਉਸ ਚੀਜ਼ 'ਤੇ ਉਹ ਮੁੱਕਰ ਜਾਂਦੇ ਆ। ਜਿਹੜੀ ਚੀਜ਼ ਹੁਣ ਜਿਹੜੀਆਂ ਆਗੂ ਨੇ ਜਿਹੜੇ ਜਥੇਬੰਦੀ ਦੇ, ਉਹਨਾਂ ਨਾਲ ਮੀਟਿੰਗ ਹੁੰਦੀ ਹੈ ਜਿਸ ਤਰੀਕੇ ਨਾਲ, ਹੁਣ ਕੱਲ੍ਹ ਹੀ ਜੇ ਅਸੀਂ ਕੱਲ੍ਹ ਦੀ ਗੱਲ ਹੀ ਕਰੀਏ ਵੀ ਮੀਟਿੰਗ 'ਚ ਇਹੀ ਹੋਇਆ ਸੀਗਾ ਵੀ ਕੁਛ ਕੁ ਮੰਗਾਂ ਰੱਖੀਆਂ ਗਈਆਂ ਸੀਗੀਆਂ। ਇੱਕ ਤਾਂ ਪਹਿਲੀ ਮੰਗ ਤਾਂ ਇਹੀ ਸੀਗੀ ਵੀ ਜਿਹੜੇ ਪਰਚੇ ਕੀਤੇ ਸੀਗੇ 2022 ਦੇ ਵਿੱਚ, ਵੀ ਉਹਨਾਂ 'ਤੇ ਹਜੇ ਤੱਕ ਕੁਛ ਇਨੀਸ਼ੀਏਟ ਨਹੀਂ ਕੀਤਾ ਇਹਨਾਂ ਨੇ, ਵੀ ਪਰਚਿਆਂ ਨੂੰ ਰੱਦ ਕੀਤਾ ਜਾਵੇ, ਹੈ ਨਾ, ਇੱਦਾਂ ਦਾ ਕੁਛ। ਅਤੇ ਜਿਹੜੀ Punjab ਅਤੇ ਹਰਿਆਣਾ ਦਾ ਇਹਨਾਂ ਨੇ ਉਹ ਕੀਤਾ ਸੀਗਾ ਵੀ ਇੱਕ ਕਮੇਟੀ ਬਣਾਤੀ ਸੀ, ਉਹਨੂੰ ਵੀ ਅਸੀਂ ਕਿਹਾ ਸੀਗਾ ਵੀ ਉਹਨੂੰ ਵੀ ਡਿਸਮਿਸ ਕੀਤਾ ਜਾਵੇ, ਸਕ੍ਰੈਪ ਕੀਤਾ ਜਾਵੇ। ਤਾਂ ਉਹਨਾਂ ਨੇ ਟਾਈਮ ਲਿਆ ਸੀਗਾ ਪਿਛਲੇ ਦਿਨਾਂ ਵਿੱਚ, ਜਦੋਂ 20 ਤਰੀਕ ਨੂੰ ਮੀਟਿੰਗ ਹੋਈ ਸੀ, ਉਦੋਂ ਉਹਨਾਂ ਨੇ ਟਾਈਮ ਲਿਆ ਸੀਗਾ ਵੀ ਅਸੀਂ 28 ਤਰੀਕ, ਸੌਰੀ, 22-23 ਤਰੀਕ ਤੱਕ ਕਰ ਦਾਂਗੇ। ਉਹ ਵੀ ਉਹਨਾਂ ਨੇ ਹਜੇ ਤੱਕ ਕੋਈ ਫੈਸਲਾ ਨਹੀਂ ਲਿਆ। ਵੀ ਇਹ ਬਸ ਕਹਿਣ ਨੂੰ ਕੁਛ ਹੋਰ ਨੇ, ਮਤਲਬ ਉਹੀ ਗੱਲ ਹੋ ਗਈ ਵੀ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਅਤੇ ਵਿਖਾਉਣ ਵਾਲੇ ਹੋਰ ਹੁੰਦੇ ਆ, ਵੀ ਸਾਡੇ ਨਾਲ ਬਸ ਚਾਲਾਂ ਜਿਹੀਆਂ ਖੇਡੀ ਜਾਂਦੇ ਆ।
ਤੇ ਜੋ ਇਹਨਾਂ ਦੀਆਂ ਚਾਲਾਂ ਨੇ, ਉਹਨਾਂ ਦਾ ਜਿਹੜਾ ਵਾ ਸਮਾਂ ਹੋਰ ਵਧੀ ਜਾਂਦਾ, ਫਿਰ ਤੁਸੀਂ ਅਗਲਾ ਐਕਸ਼ਨ ਕੀ ਕਰੋਗੇ? ਕੁਝ ਸੋਚਿਆ? ਕੀ ਤੁਹਾਡੀ ਜਿਹੜੀ ਆ ਕੋਈ ਪਲੈਨਿੰਗ ਹੋਈ ਹੈ?
ਜੀ, ਐਕਸ਼ਨ ਤਾਂ ਦੇਖੋ ਹੁਣ ਤੱਕ ਤਾਂ ਅਸੀਂ ਇਹਨਾਂ ਦੀ ਵੇਟ ਹੀ ਕੀਤੀ ਹੈ ਵੀ ਅਸੀਂ ਬਹੁਤ ਠਰਮੇ ਨਾਲ ਚੱਲਦੇ ਪਏ ਹਾਂ ਵੀ ਕੋਈ ਇਹਨਾਂ ਨਾਲ ਇੰਨਾ ਇਹਨਾਂ ਨੂੰ ਕੁਛ ਨਹੀਂ ਵਿਖਾਇਆ ਹਜੇ ਤੱਕ ਵੀ 10 ਤਰੀਕ ਦੀ ਕਾਲ ਕੁਛ ਵੀ ਨਹੀਂ ਸੀ। ਮੈਨੂੰ ਐਂ ਲੱਗਦਾ ਵੀ ਹੁਣ ਅੱਗੇ ਜਾ ਕੇ 3 ਤਰੀਕ ਦੀ ਅਸੀਂ ਕਾਲ ਰੱਖਾਂਗੇ ਵੀ ਉਹ ਹੋਊਗੀ ਸਾਡੀ ਗਵਰਨਰ ਆਫਿਸ ਦੀ ਕਾਲ ਹੋਊਗੀ ਵੀ ਉਹ ਉਸ ਤੋਂ ਵੀ ਵੱਡੀ ਕਾਲ।
ਮਾਰਚ ਕਰੋਗੇ?
ਮਾਰਚ ਕਰਾਂਗੇ, ਬਹੁਤ ਕੁਛ ਕਰਾਂਗੇ। ਜੇ ਇਹ ਸਾਡੇ ਨਾਲ ਐਂ ਕਰਨਗੇ ਫਿਰ ਸਾਨੂੰ ਵੀ ਕੁਛ ਨਾ ਕੁਛ
ਨਹੀਂ, ਗਵਰਨਰ ਆਫਿਸ ਨੂੰ ਤੁਸੀਂ ਮਾਰਚ ਕਰੋਗੇ ਕਿ ਜਾਂ ਵਫਦ ਜਾਵੇ?
ਇੱਦਾਂ ਹਜੇ ਤੱਕ ਤਾਂ ਜਥੇਬੰਦੀਆਂ ਦੀ ਕੋਈ ਮੀਟਿੰਗ ਨਹੀਂ ਹੋਈ ਵੀ ਇੱਦਾਂ ਅਸੀਂ ਤੁਹਾਨੂੰ ਇੱਦਾਂ ਨਹੀਂ, ਹਾਂਜੀ, ਕੁਛ ਇੱਦਾਂ ਡਿਸਾਈਡ ਨਹੀਂ ਹੋਇਆ, ਪਰ ਅਸੀਂ ਕਰਾਂਗੇ ਜ਼ਰੂਰ ਵੀ ਜੇ ਸਾਡੀ ਗੱਲ ਨਹੀਂ ਮੰਨੀ ਜਾਊਗੀ ਵੀ ਅਸੀਂ ਅੱਗੇ ਵਧਾਂਗੇ, ਇੱਥੋਂ ਤੱਕ ਸੀਮਿਤ ਨਹੀਂ ਰਵਾਂਗੇ।
ਅਜੇ ਕੋਈ ਡਿਸਾਈਡ ਨਹੀਂ। ਸਾਡੇ ਨਾਲ ਸਾਡੇ ਬਹੁਤ ਵੱਡੇ Punjab ਦੇ ਚਿੰਤਕ, ਜੇ ਮੈਂ ਅੱਜ ਦੀ ਤਰੀਕ 'ਤੇ ਕਹਿ ਲਾਂ ਕਿ ਸਾਡੇ ਬਾਬਾ ਬੋਹੜ ਨੇ, ਸਾਡੀ ਪੰਜਾਬੀ ਦੇ, ਪੰਜਾਬੀਅਤ ਦੇ। ਸ਼ਰਮਾ ਜੀ, ਕਿਵੇਂ ਦੇਖਦੇ ਹੋ ਇਹਨਾਂ ਬੱਚਿਆਂ ਦੇ ਸੰਘਰਸ਼ ਨੂੰ? ਇਹਨਾਂ ਦੀ ਤਾਂ ਪੜ੍ਹਨ ਦੀ ਉਮਰ ਆ, ਹੱਸਣ ਖੇਡਣ ਦੀ ਉਮਰ ਆ, ਸਰਕਾਰਾਂ ਕਿਹੜੇ ਰਾਹ ਪਾ ਰਹੀਆਂ?
ਤੁਸੀਂ ਗੱਲ ਕਰ ਰਹੇ ਸੀ ਨਾ ਕਿ ਚਿੜੀਆਂ ਨੇ ਹੁਣ ਬਾਜ ਬਣ ਗਏ। ਮੇਰੇ ਧਿਆਨ ਚ ਆ ਰਿਹਾ ਕਿ ਅੱਗੇ ਨਾ ਆਪਣੀਆਂ ਬਜ਼ੁਰਗ ਬੇਬਿਆਂ ਕੋਲ ਕੁੰਜੀਆਂ ਦਾ ਗੁੱਛਾ ਹੁੰਦਾ ਸੀ ਤੇ ਉਹ ਗੁੱਛਾ ਆਪਣਾ ਸਾਂਭ ਕੇ ਰੱਖਦੀਆਂ ਸੀਗੀਆਂ ਕਿ ਕਿਉਂਕਿ ਉਹ ਘਰ ਦੀਆਂ ਗਹਿਣਾ ਗੱਟਾ ਹੈ ਨਾ, ਕੱਪੜਾ ਲੀੜਾ, ਉਹ ਪੇਟੀ 'ਚ, ਸੰਦੂਕ 'ਚ, ਸਾਰਾ ਕੁਝ ਉਹਨਾਂ ਕੁੰਜੀਆਂ ਰਾਹੀਂ ਉਹ ਖੁੱਲ੍ਹਦਾ ਸੀ। ਸੋ ਇਹ ਉਹ ਕੁੰਜੀਆਂ ਨੇ ਜਿਨ੍ਹਾਂ ਨੇ ਹੁਣ Punjab ਦੇ ਖਜ਼ਾਨੇ ਦੇ ਰਾਹ ਖੋਲ੍ਹਣੇ ਆ, Punjab ਦੇ ਸਿਸਟਮ ਦੇ ਦਰਵਾਜ਼ੇ ਖੋਲ੍ਹਣੇ ਆ। ਇਹ ਉਹ ਚਾਬੀਆਂ ਨੇ। ਇਹ ਬੱਚੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਲੜ ਰਹੇ ਨੇ। ਜਿਹੜੀ ਲੜਾਈ ਸਾਡੀ ਚੁਣੀ ਹੋਈ ਸਿਆਸੀ ਜਮਾਤ ਨੂੰ ਲੜਨੀ ਚਾਹੀਦੀ ਸੀ, ਜਿਹੜੀ ਲੜਾਈ ਸਾਡੀ ਸਰਕਾਰ ਨੂੰ, ਵਿਰੋਧੀ ਧਿਰ ਨੂੰ, ਆਉਣ ਵਾਲੇ ਸਮੇਂ 'ਚ ਰਾਜ ਕਰਨ ਦੀ ਇੱਛਾ ਸ਼ਕਤੀ ਪਾਲੀ ਬੈਠੀਆਂ ਸਿਆਸੀ ਜਮਾਤ ਨੂੰ ਲੜਨੀ ਚਾਹੀਦੀ, ਉਹ ਲੜਾਈ ਵਿਦਿਆਰਥੀ ਲੜ ਰਹੇ ਨੇ।
ਮੇਰੇ ਖਿਆਲ ਦੇ ਵਿੱਚ ਇਹ ਉਹਨਾਂ ਦੇ ਪੋਲੀਟੀਕਲ ਸ਼ਾਗਿਰਦ ਸੀਗੇ ਜਿਨ੍ਹਾਂ ਨੇ ਅੱਗੇ ਜਾ ਕੇ ਲੀਡਰ ਬਣਨਾ ਸੀ।
ਦੇਖੋ, ਜੇ ਸੱਚਮੁੱਚ ਕਦੇ ਇਹ ਮਨਸ਼ਾ ਰਹੀ ਹੁੰਦੀ ਕਿ ਅਸੀਂ ਵਿਦਿਆਰਥੀਆਂ ਦੇ ਵਿੱਚੋਂ ਕਣ ਭਰਨੇ ਨੇ, ਤਾਂ Punjab ਦੀਆਂ ਯੂਨੀਵਰਸਿਟੀਆਂ, Punjab ਦੀਆਂ ਕਾਲਜਾਂ 'ਚ ਚੋਣਾਂ ਕਦੇ ਬੰਦ ਨਾ ਹੋਈਆਂ ਹੁੰਦੀਆਂ। ਅੱਜ ਤੱਕ ਬਹਾਲੀ ਦੀ ਸਿਆਸੀ ਜਮਾਤ ਨੇ ਕਦੇ ਪਹਿਲ ਕਦੇ ਨਹੀਂ ਕੀਤੀ। Punjab ਦਾ ਇਹ ਮੁੱਖ ਮੁੱਦਾ ਹੈ ਕਿ ਸਾਡੇ ਕੋਲ ਅਗਲੀ ਨਵੀਂ ਪਨੀਰੀ ਨਵੀਂ ਲੀਡਰਸ਼ਿਪ 'ਚ ਆਵੇ, ਪਰ ਸਾਡੀ ਸਿਆਸੀ ਜਮਾਤ ਨਹੀਂ ਚਾਹੁੰਦੀ। ਤੇ ਇਹ ਜਦੋਂ ਲੀਡਰ ਜੰਮਦੇ ਨੇ, ਉਹ ਤਾਂ ਪਰਿਵਾਰਵਾਦ ਤੇ ਨਿਰਭਰ ਨੇ, ਪਰ ਜਿਹੜੀ ਆਹ ਯੂਨੀਵਰਸਿਟੀਆਂ 'ਚ ਵੀ ਉੱਠਦੇ ਨੇ ਉਹ ਵੀ ਉਹਨਾਂ ਨੂੰ ਰੜਕਦੇ ਨੇ ਕਿ ਬੱਚੇ ਸਾਨੂੰ ਸਵਾਲ ਕਿਉਂ ਕਰਦੇ ਨੇ।
ਉਹ ਪਰਿਵਾਰਵਾਦ ਤੇ ਨਿਰਭਰ ਹੋ ਗਈ,
ਇਸ ਲਈ ਇਹ ਬੱਚੇ ਤਾਂ ਵਧਾਈ ਦੇ ਪਾਤਰ ਨੇ ਕਿ ਲੜਾਈ ਲੜ ਰਹੇ ਨੇ, ਪਰ ਚੁਣੌਤੀ ਬਹੁਤ ਵੱਡੀ ਹੈ। ਜਿੰਨਾ ਦਿਖ ਰਿਹਾ ਹੈ ਲੜਾਈ ਉਹ ਨਹੀਂ ਹੈ, ਜੋ ਨਹੀਂ ਦਿਖ ਰਿਹਾ ਲੜਾਈ ਉਹ ਹੈ।
ਢੁਕਵੇਂ ਏਜੰਡੇ, ਲੁਕਵੇਂ ਏਜੰਡੇ ਨੇ।
ਲੁਕਵੇਂ ਏਜੰਡੇ ਇਹ ਹੈ ਕਿ ਸੈਨੇਟ ਸਿੰਡੀਕੇਟ ਦੇ ਰਾਹੀਂ ਕੇਂਦਰੀਕਰਨ ਕਰ ਰਹੇ ਨੇ ਤੇ ਉਸ ਤੋਂ ਬਾਅਦ ਹਰਿਆਣੇ ਤੋਂ ਮੰਗ ਚੁਕਾ ਕੇ ਕਿ ਹਾਂ ਭਾਈ ਤੁਸੀਂ ਇਹ ਕਾਲਜ ਕੱਲ੍ਹ ਨੂੰ ਸਾਡੇ ਐਡ ਕਰ ਲਓ, ਸਾਡੇ ਭਾਈਚਾਰਕ ਸਾਂਝ ਤੋੜਨਾ ਚਾਹੁੰਦੇ ਨੇ। ਜਿਹੜੀ ਹਰਿਆਣਾ ਔਰ Punjab ਦੀ ਸਾਂਝ ਹੈ, ਅੱਜ ਇਹ ਬੱਚੇ ਇਸ ਯੂਨੀਵਰਸਿਟੀ ਦੇ ਸਿਸਟਮ ਦੀ ਬਹਾਲੀ ਦੀ ਲੜਾਈ ਲੜ ਰਹੇ ਨੇ। ਉਸ ਤੋਂ ਅਗਲੀ ਲੜਾਈ ਉਹ Punjab ਦੇ ਹਵਾਲੇ ਨਾਲ ਹੈ ਕਿ ਹਾਂ ਭਾਈ ਇਸ ਯੂਨੀਵਰਸਿਟੀ ਦਾ ਹੱਕ ਕਿਹਦਾ। ਪਰ ਇਹ ਵਿਦਿਆਰਥੀ ਨੂੰ ਆਉਣੋਂ ਥੋੜ੍ਹਾ ਰੋਕਦੀ ਹੈ ਯੂਨੀਵਰਸਿਟੀ, ਚਾਹੇ ਹਿਮਾਚਲ ਦਾ ਐਡਮਿਸ਼ਨ ਲਵੇ, ਚਾਹੇ ਪੱਛਮੀ ਬੰਗਾਲ ਦਾ ਲਵੇ ਤੇ ਚਾਹੇ ਹਰਿਆਣੇ ਦਾ ਲਵੇ, ਰਾਹ ਤਾਂ ਸਾਰਿਆਂ ਲਈ ਖੁੱਲ੍ਹੇ ਨੇ ਨਾ। ਪਰ ਉਹ ਜਿਹੜੇ ਕੇਂਦਰੀਕਰਨ ਹੈ ਉਹ ਟਕਰਾਅ ਪੈਦਾ ਕਰਨ ਦੇ ਲਈ ਹੈ ਤਾਂ ਕਿ ਟਕਰਾਅ ਹੋਵੇ। ਹੁਣ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ, ਉਹਦੇ ਵਿਚਾਲੇ ਤੁਸੀਂ ਚੰਡੀਗੜ੍ਹ ਦੀ ਹੋਂਦ ਦਾ ਮਸਲਾ ਕਿਵੇਂ ਵਾੜਿਆ ਜੀ ਨਾਲ, ਉਹਦੇ ਪਿੱਛੇ ਕੀ ਹੈ? ਤੇ ਜਿਹੜਾ ਸ਼ਬਦ ਕਹਿ ਕੇ ਤੁਸੀਂ ਵਾਪਸ ਲਿਆ ਕਿ ਫਿਲਹਾਲ ਸ਼ਗੂਫਾ ਨੀਗਾ ਉਹ ਸਾਜ਼ਿਸ਼ ਹੈ ਵੱਡੀ।
ਜਿਹੜਾ ਨਵਾਂ ਸ਼ਗੂਫਾ ਕੱਢਿਆ।
ਤੁਸੀਂ ਕਹਿ ਰਹੇ ਹੋ ਜੀ ਕਿ ਅਸੀਂ ਜੀ ਸੋਧ ਬਿੱਲ ਦੇ ਵਿੱਚ ਇਹਨੂੰ ਮਾਰਕ ਕਰ ਲਿਆ, 31 ਸੈਸ਼ਨ ਦੇ ਵਿੱਚ ਲੈ ਕੇ ਆਵਾਂਗੇ ਕਿ ਚੰਡੀਗੜ੍ਹ ਜੀ ਜਿਹੜੀ ਰਾਜਧਾਨੀ ਹੈ ਉਹ ਸਾਡਾ ਵੱਖਰਾ ਯੂਟੀ ਬਣ ਜਾਊਗਾ, ਉਹ ਪੂਰਨ ਯੂਟੀ ਬਣ ਜਾਊਗਾ, ਰਾਸ਼ਟਰਪਤੀ ਦੇ ਅਧੀਨ ਚੱਲ ਜਾਊਗਾ। ਤੇ ਹੁਣ ਤੁਸੀਂ ਕੀ ਕਹਿ ਰਹੇ ਹੋ ਜੀ, ਫਿਲਹਾਲ ਅਸੀਂ ਉਹਨੂੰ ਨਹੀਂ ਲਿਆ ਰਹੇ। ਫਿਲਹਾਲ ਦਾ ਮੈਨੂੰ ਅਰਥ ਸਮਝਾ ਦਿਓ ਜੀ। ਫਿਲਹਾਲ ਦਾ ਮਤਲਬ ਹੁੰਦਾ ਕਿ ਹਲੇ ਰੋਕ ਲਿਆ, ਜਦੋਂ ਜੀ ਕਰੂਗਾ ਲਿਆਵਾਂਗੇ। ਉਹੀ ਧੋਖਾ ਇਹਨਾਂ ਬੱਚਿਆਂ ਨਾਲ ਕਰ ਰਹੇ ਸੀ। ਪਹਿਲਾਂ ਨੋਟੀਫਿਕੇਸ਼ਨ ਵਾਪਸ ਲੈ ਲਿਆ, ਫਿਰ ਤੁਸੀਂ ਕਹਿੰਦੇ ਨਹੀਂ ਜੀ ਤਰੀਕ ਅਗਲੀ ਤੇ ਜਦੋਂ ਅਸੀਂ ਚਾਹਾਂਗੇ। ਤੇ ਜੇ ਤੁਸੀਂ ਹੁਣ ਵਾਪਸ ਲੈ ਲਿਆ ਤੇ ਫਿਰ ਹੁਣ ਤੱਕ ਤਰੀਕ ਦਾ ਐਲਾਨ ਕਿਉਂ ਨਹੀਂ ਜੀ?
ਸ਼ਰਮਾ ਜੀ, ਤੁਹਾਡਾ ਬਹੁਤ ਪੁਰਾਣਾ ਸੰਘਰਸ਼ ਆ, ਤੁਹਾਡਾ ਬੜਾ ਪੁਰਾਣਾ ਵਾਸਤਾ ਵਾ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ, ਇੱਥੋਂ ਦੇ ਹਾਕਮਾਂ ਦੇ ਨਾਲ, ਕਿਉਂਕਿ ਤੁਸੀਂ ਇੱਥੇ ਪੰਜਾਬੀ ਦੀ ਜਿਹੜਾ ਬਣਦਾ ਹੱਕ ਆ ਆਪਣੀ ਪੰਜਾਬੀ ਬੋਲੀ ਦਾ, ਉਹਦੀ ਲੜਾਈ ਬਹੁਤ ਲੰਮੇ ਸਮੇਂ ਤੋਂ ਲੜੀ ਹੈ।
ਦੇਖੋ, ਇੱਕ ਨਾ ਫਾਰਮੂਲਾ ਕ੍ਰੀਏਟ ਕੀਤਾ ਜਾ ਰਿਹਾ ਚੰਡੀਗੜ੍ਹ ਦੇ ਵਿੱਚ ਕਿ ਜੀ ਇੱਥੋਂ ਦੇ ਵਾਸੀਆਂ ਦੇ ਹਿਸਾਬ ਨਾਲ ਅਸੀਂ ਫੈਸਲਾ ਲਵਾਂਗੇ, ਇੱਥੋਂ ਦੇ ਜੋ ਵਸਨੀਕ ਨੇ ਉਹਨਾਂ ਦੇ ਹਿਸਾਬ ਨਾਲ। ਹੁਣ ਇਹ ਗਿਣਾਉਣਾ ਇਹ ਚਾਹੁੰਦੇ ਨੇ ਕਿ ਚੰਡੀਗੜ੍ਹ ਦੇ ਵਿੱਚ ਪੰਜਾਬੀ ਤਾਂ 20% ਨੇ ਜੀ, ਤੇ ਇਸ ਲਈ ਚੰਡੀਗੜ੍ਹ ਤੇ ਉਹਨਾਂ ਦਾ ਹੱਕ ਨਹੀਂ ਗਾ।
ਪਹਿਲਾਂ ਦੀ ਡੈਮੋਗ੍ਰਾਫੀ ਜਿਹੜੀ ਉਹ
ਬਿਲਕੁਲ ਮੈਂ ਕਹਿੰਦਾ ਉਹ ਚੇਂਜ ਆਪਾਂ ਮੰਨ ਲਈਏ, ਜੇ 20% ਅਸੀਂ ਆ ਤਾਂ ਤੁਸੀਂ 80% ਨੂੰ ਹਿੰਦੀ ਭਾਸ਼ੀ ਗਿਣਾਉਣਾ ਚਾਹੁੰਦੇ ਹੋ।
ਫਿਰ ਸ਼ਰਮਾ ਜੀ, ਆਪਾਂ ਇਹ ਮੰਨ ਲਈਏ ਕਿ ਇਹ ਤਾਂ ਬੜੀ ਪੁਰਾਣੀ ਸਾਜ਼ਿਸ਼ ਆ, 20-30 ਸਾਲ ਤੋਂ ਫਿਰ ਚੱਲਦੀ ਆ ਰਹੀ ਜਿਹੜੀ ਡੈਮੋਗ੍ਰਾਫੀ ਜਿਹੜੀ।
ਨਹੀਂ, ਪਰ ਜਿਹੜੇ ਸਵਾਲ ਤੇ ਮੈਂ ਲਿਆਉਣਾ ਚਾਹੁੰਦਾ ਉਹ ਸਮਝਿਓ। ਇਹ ਕਹਿੰਦੇ ਨੇ ਕਿ 20% ਇੱਥੇ ਪੰਜਾਬੀ ਨੇ, 80% ਹੋਰ ਭਾਸ਼ੀ ਨੇ ਜੀ, ਤੇ ਉਹਨਾਂ ਨੂੰ ਸਾਰਿਆਂ ਨੂੰ ਹਿੰਦੀ ਦੇ ਕਟੋਰੇ 'ਚ ਪਾਉਣਾ ਚਾਹੁੰਦੇ ਨੇ, ਜਦੋਂ ਕਿ ਕੋਈ ਇੱਥੇ ਗੁਜਰਾਤ ਤੋਂ ਆਇਆ, ਕੋਈ ਇੱਥੇ ਗੁਜਰਾਤ ਤੋਂ ਆਇਆ, ਕੋਈ ਪੱਛਮੀ ਬੰਗਾਲ ਤੋਂ ਆਇਆ, ਕੋਈ ਹਰਿਆਣੇ ਤੋਂ ਆਇਆ, ਕੋਈ ਰਾਜਸਥਾਨ ਤੋਂ ਆਇਆ, ਕੋਈ ਹਿਮਾਚਲ ਤੋਂ ਆਇਆ, ਉਹਨਾਂ ਦੀ ਆਪਣੀ ਆਪਣੀ ਬੋਲੀ ਹੈ ਜੀ, ਉਹਨਾਂ ਨੂੰ ਉਹਨਾਂ ਦੀ ਕੈਟਾਗਰੀ 'ਚ ਗਿਣਾਉਣਾ।
ਮੇਰਾ ਵੀ ਸਵਾਲ ਇਹੀ ਸੀ,
ਚਲੋ ਜੇ ਤੁਸੀਂ 80% ਨੂੰ ਵੱਖਰੇ ਗਿਣ ਕੇ ਸਾਨੂੰ 20% ਗਿਣਨਾ ਹੈ, ਇਸ ਆਧਾਰ ਤੇ ਚੰਡੀਗੜ੍ਹ ਖੋਹਣੀ ਹੈ, ਤਾਂ ਮੈਨੂੰ ਇੰਨਾ ਦੱਸ ਦਿਓ ਕਿ ਮਹਾਰਾਸ਼ਟਰ ਦੇ ਵਿੱਚ ਮੁੰਬਈ ਉਹਨਾਂ ਦੀ ਰਾਜਧਾਨੀ ਹੈ ਜੀ। ਮੁੰਬਈ ਦੇ ਵਿੱਚ ਹਿੰਦੀ ਨੂੰ ਤੀਜੀ ਭਾਸ਼ਾ ਵਜੋਂ ਲਾਗੂ ਕਰਨਾ ਚਾਹੁੰਦੇ ਸੀ, ਉਹਨਾਂ ਨੇ ਭਜਾ ਤੇ, ਇਹਨਾਂ ਦੀ ਸਰਕਾਰ ਹੈ, ਉਹਨਾਂ ਨੇ ਭਜਾ ਤੇ। ਹੁਣ ਉਹਨਾਂ ਨੂੰ ਐਲਾਨੋਗੇ ਜੀ ਖਾਲਿਸਤਾਨੀ, ਉਹਨਾਂ ਨੂੰ ਐਲਾਨੋਗੇ ਚੀਨੀ ਪਾਕਿਸਤਾਨੀ?
ਉਹ ਤਾਂ ਥੱਪੜ ਵੀ ਮਾਰਦੇ ਆ, ਕੁੱਟਦੇ ਵੀ ਹਿੰਦੀ ਬੋਲਣ ਵਾਲਿਆਂ ਨੂੰ।
ਫਿਰ ਉੱਥੇ ਨਾ ਟੈਗ ਲੱਗਦਾ। ਫਿਰ ਮੁੰਬਈ ਦੇ ਵਿੱਚ ਮਰਾਠਿਆਂ ਦੀ ਗਿਣਤੀ 22-23% ਹੈ ਸਰ, ਉਹਨੂੰ ਐਲਾਨ ਦਿਓ ਨਾ ਯੂਟੀ, ਫਿਰ ਉੱਥੇ ਉਹਨਾਂ ਦੀ ਗਿਣਤੀ ਘੱਟ, ਉਹਨੂੰ ਕਿਉਂ ਨਹੀਂ ਐਲਾਨਦੇ? ਉਹਦੇ ਬਾਰੇ ਸੋਚ ਸਕਦੇ ਹੋ? ਸਾਡੇ ਨਾਲੇ ਧੱਕਾ ਕਿਉਂ? ਅਸੀਂ ਬਾਰਡਰ ਸਟੇਟ ਵੀ ਹਾਂ।
ਇਹ ਪੰਜਾਬੀਆਂ ਦੀ ਭਲਮਾਨਸੀ ਆ, ਫਿਰ ਉਹ ਤਾਂ ਫਿਰ ਛਿੱਤਰ ਲਾਹ ਲੈਂਦੇ ਆ ਮਰਾਠੀ।
ਦੇਖੋ, ਇਹ ਲੜਾਈ ਲੜਨੀ ਸਾਨੂੰ ਵਿਧਾਨਕ ਤਰੀਕੇ ਨਾਲੇ ਪੈਣੀ ਆ, ਹੁਣ ਉਹ ਯੁੱਗ ਨਹੀਂ ਹੈਗਾ ਜੇ ਅਸੀਂ ਕਹੀਏ। ਸੋ ਸਾਨੂੰ ਇਸ ਕਲਮ ਦੇ ਸਹਾਰੇ
ਪਰ ਤੁਸੀਂ ਮਰਾਠਿਆਂ ਦੀ ਗੱਲ ਕੀਤੀ, ਉਹ ਵਿਧਾਨਕ ਵਿਧੂਨਕ ਨਹੀਂ ਚੱਲਦੇ, ਇੰਨਾ ਮੈਨੂੰ ਪਤਾ ਵਾ, ਉਹ ਤੁਸੀਂ ਦੇਖ ਲਿਆ ਉੱਥੇ।
ਨਹੀਂ, ਉਹ ਠੀਕ ਹੈ, ਪਰ ਲੜਾਈ ਲੜਨੀ ਪੈਂਦੀ। ਜੇ ਵਿਧਾਨਕ ਤਰੀਕੇ ਨਾਲ ਵੀ ਲੜੋ ਤਾਂ ਹਰਾਉਣ ਦੀ ਤਾਕਤ ਹੋਰ ਵੱਡੀ ਹੋ ਜਾਂਦੀ ਹੈ। ਤਿੰਨ ਖੇਤੀ ਕਾਨੂੰਨ ਜਿੱਤ ਕੇ ਆਏ ਨਾ, ਇਹਨਾਂ ਦੇ ਘਰ 'ਚ ਹਰਾ ਕੇ ਆਏ ਨਾ ਇਹਨਾਂ ਨੂੰ। ਇਹ ਉਸ ਤਰ੍ਹਾਂ ਦੀ ਲੜਾਈ ਹੈ।
ਮੈਂ ਕਹਿੰਦਾ ਜੀ ਉਹਨਾਂ ਦੇ ਸੁਭਾਅ ਨੂੰ ਦੇਖ ਕੇ ਜੁਰਤ ਹੀ ਨਹੀਂ ਕਰਦੇ ਉੱਥੇ।
ਨਹੀਂ, ਜੁਰਤ ਨਹੀਂ ਕਰਦੇ ਉਹਨਾਂ ਨੂੰ, ਇਹ ਆਪਣੇ ਉਸੇ ਕਟੋਰੇ 'ਚ ਗਿਣਦੇ ਨੇ ਜਿਹੜੇ ਕਟੋਰੇ 'ਚ ਆਪ ਰੱਖਦੇ ਨੇ। ਜਿਹੜੇ ਓਵਰਆਲ ਰਾਜਨੀਤੀ ਦਾ ਫਲਸਫਾ ਗੱਦਾਰ ਕੇ ਮੁਲਕ ਨੂੰ ਇੱਕ ਰੰਗ 'ਚ ਰੰਗਣਾ ਚਾਹੁੰਦੇ ਆ ਨਾ, ਉਹਨੂੰ ਉਸ ਕਟੋਰੇ 'ਚ ਰੱਖ ਕੇ ਦੇਖਦੇ ਨੇ, ਇਸ ਲਈ ਉੱਥੇ ਕੁਛ ਕੁਸਕਦੇ ਨਹੀਂ ਗੇ। ਤੇ ਸਾਨੂੰ ਇਸ ਹੋਰ ਤਰੀਕੇ ਨਾਲ ਦੇਖਦੇ ਨੇ Punjab ਨੂੰ।
ਤੁਸੀਂ ਇਸ ਸਮੱਸਿਆ ਦਾ ਹੁਣ ਅਖੀਰ ਦੇ ਵਿੱਚ ਕੀ ਹੱਲ ਦੇਖਦੇ ਹੋ, ਕਿਹੜਾ ਰੂਪ ਜਿਹੜਾ ਰੰਗ ਅਖਤਿਆਰ ਕਰ ਸਕਦਾ?
ਦੇਖੋ, ਜਦੋਂ ਏਕਾ ਹੋ ਗਿਆ ਤਾਂ ਇਹਦੇ ਪਿੱਛੇ ਤਾਂ ਝੁਕਣਾ ਪਏਗਾ, ਅੱਜ ਨਹੀਂ ਤਾਂ ਕੱਲ੍ਹ ਨੂੰ। ਇਹ ਅਜਿਹੀ ਬੱਕਰੀ ਹੈ ਜਿਹਨੂੰ ਨਾ ਦੁੱਧ ਮੀਂਗਣਾ ਪਾ ਕੇ ਦੇਣ ਦੀ ਆਦਤ ਪੈ ਗਈ। ਹਰ ਫੈਸਲਾ ਇਹਨਾਂ ਨੇ ਰੋਕ ਕੇ ਕਰਨਾ, ਕਰਨਗੇ ਵੀ।
Punjab University ਦੇ ਮਾਮਲੇ ਦੇ ਵਿੱਚ ਵੀ ਇਹਨਾਂ ਨੂੰ ਸੈਨੇਟ ਚੋਣਾਂ ਕਰਾਉਣੀਆਂ ਪੈਣਗੀਆਂ, ਚੰਡੀਗੜ੍ਹ ਦਾ ਮਸਲਾ ਵੀ ਪਿੱਛੇ ਲੈਣਾ ਪਊਗਾ। ਪਰ ਸਵਾਲ ਪੰਜਾਬੀਆਂ ਦੇ ਮੂਹਰੇ ਆ ਕਿ ਆਪਣੇ ਸਿਆਸੀ ਜਮਾਤ ਕੰਨੀਓਂ ਦੇਖਣਾ ਕਿ ਆਪਣੀ ਲੜਾਈ ਆਪ ਲੜਨੀ ਹੈ। ਸਾਨੂੰ Punjab University ਤੋਂ ਬਾਹਰ ਨਿਕਲ ਕੇ Punjab ਦੇ ਕਾਲਜਾਂ, ਯੂਨੀਵਰਸਿਟੀਆਂ ਦੇ ਉਹਨਾਂ ਦੇ ਚੋਣਾਂ ਦੇ ਲਈ ਵੀ ਪਹਿਲ ਕਦਮੀ ਕਰਨੀ ਪੈਣੀ ਹੈ। ਸਾਨੂੰ ਆਪਣੀ ਸਿਆਸੀ ਜਮਾਤ ਵੀ ਤਲਾਸ਼ਣੀ ਪੈਣੀ ਹੈ। ਸਾਨੂੰ Punjab ਦੇ ਹੱਕਾਂ ਹੁੱਕਾਂ ਤੇ ਪਹਿਰਾ ਵੀ ਆਪ ਦੇਣਾ ਪੈਣਾ।
ਸੋ ਪੰਜਾਬੀਓ, ਹੁਣ ਤੁਸੀਂ ਸੋਚ ਲਓ ਵੀ ਇਹ ਹੰਭਲਾ ਕਦੋਂ ਮਾਰਨਾ ਇਹਨਾਂ ਚਿੜੀਆਂ, ਇਹਨਾਂ ਬਾਜਾਂ ਨੇ, ਇਹਨਾਂ ਬੱਚਿਆਂ ਨੇ। ਇਹ ਸਾਡੀ ਅਗਲੀ ਜਿਹੜੀ ਸਾਡੀ ਵਿਰਾਸਤ ਆ, ਇਹਨਾਂ ਨੇ ਤਾਂ ਸੋਚ ਲਿਆ। ਹੁਣ ਤੁਸੀਂ ਦੇਖ ਲਓ ਕਿ ਜੋ ਸ਼ਰਮਾ ਜੀ ਨੇ ਕਿਹਾ ਕਿ ਕਦੋਂ ਇਕੱਠੇ ਹੋ ਕੇ ਇਸ ਮੰਚ ਨੂੰ, ਇਸ ਸੰਘਰਸ਼ ਨੂੰ ਜਿੱਤਣਾ। ਕਲਮ news ਲਈ ਪੀਯੂ ਚੰਡੀਗੜ੍ਹ ਤੋਂ ਕੁਲਦੀਪ ਸਿੰਘ, ਕੈਮਰਾਮੈਨ ਨਰੇਸ਼ ਸ਼ਰਮਾ ਦੇ ਨਾਲ।